ਮੈਥੋਂ ਸਿਫਤ ਕਰੀ ਨਾ ਜਾਵੇ, ਤੱਕ ਕੇ ਚੰਨ ਸੂਰਜ ਸ਼ਰਮਾਵੇ। ਸੋਹਣੀ ਕਲਗੀ ਸੀਸ ਸੁਹਾਵੇ, ਖੇਡਾਂ ਅਜਬ ਨੁਹਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਸੋਹਣਾ ਹਿੰਦ ਬਾਗ ਦਾ ਮਾਲੀ, ਮੁਖ ਤੇ ਜਿਉਂ ਊਸ਼ਾ ਦੀ ਲਾਲੀ। ਸੋਹਣਾ ਹਿੰਦ ਬਾਗ ਦਾ ਮਾਲੀ, ਮੁਖ ਤੇ ਜਿਉਂ ਊਸ਼ਾ ਦੀ ਲਾਲੀ। ਨੈਣਾਂ ਦੇ ਵਿੱਚ ਮਟਕ ਨਿਰਾਲੀ, ਲਹਿਰਾਂ ਗੁਣੀ ਭੰਡਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਤਿੱਖਾ ਨੱਕ ਤੇਗ ਜਿਉਂ ਧਾਰੀ, ਤਿੱਖਾ ਨੱਕ ਤੇਗ ਜਿਉਂ ਧਾਰੀ, ਨੈਣਾਂ ਦੇ ਵਿੱਚ ਨਾਮ ਖੁਮਾਰੀ। ਉਹਦੀ ਝਲਕ ਨਾ ਜਾਏ ਸਹਾਰੀ, ਰਿਸ਼ਮਾਂ ਚਮਕਾਂ ਮਾਰਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਅਣਖੀ ਯੋਧਾ ਵੀਰ ਬੈਰਾਗੀ, ਦੇਸ਼ ਪੁਜਾਰੀ ਮਹਾ ਤਿਆਗੀ। ਅਣਖੀ ਯੋਧਾ ਵੀਰ ਬੈਰਾਗੀ, ਦੇਸ਼ ਪੁਜਾਰੀ ਮਹਾ ਤਿਆਗੀ। ਹੋ ਕੇ ਮੁਗਲ ਸ਼ਾਹੀ ਤੋਂ ਬਾਗੀ, ਗੱਲਾਂ ਕਰ ਵੰਗਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਸੋਹਣਾ ਚੰਨ ਪਰਿਵਾਰ ਚ ਫੱਬੇ, ਨੈਣਾਂ ਵਿੱਚੋਂ ਮਸਤੀ ਲੱਭੇ। ਸੋਹਣਾ ਚੰਨ ਪਰਿਵਾਰ ਚ ਫੱਬੇ, ਨੈਣਾਂ ਵਿੱਚੋਂ ਮਸਤੀ ਲੱਭੇ। ਸੱਜੇ ਸ਼ਕਤੀ ਭਗਤੀ ਖੱਬੇ, ਸੰਗਤਾਂ ਤਨ ਮਨ ਠਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਬੈਠਾ ਗੱਡ ਸੱਚ ਦੇ ਝੰਡੇ, ਦੁਖੀ ਗਰੀਬਾਂ ਦੇ ਦੁੱਖ ਵੰਡੇ। ਬੈਠਾ ਗੱਡ ਸੱਚ ਦੇ ਝੰਡੇ, ਦੁਖੀ ਗਰੀਬਾਂ ਦੇ ਦੁੱਖ ਵੰਡੇ। ਜਾਮ ਇਲਾਹੀ ਸਭ ਨੂੰ ਵੰਡੇ, ਨਦੀਆਂ ਵਗਣ ਪਿਆਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਆਲਮ ਫਾਜ਼ਲ ਨੀਤੀਵਾਨ, ਆਲਮ ਫਾਜ਼ਲ ਨੀਤੀਵਾਨ, ਉੱਚੀ ਸੋਚ ਕਵੀ ਵਿਦਵਾਨ। ਜਾਪੇ ਸ਼ਾਹਾਂ ਦਾ ਸੁਲਤਾਨ, ਖਿੱਚਾਂ ਮੁਖ ਦੀਦਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਹੋ ਡਿੱਗੇ ਢੱਠਿਆਂ ਦਾ ਦਿਲ ਜਾਨੀ, ਬਚਪਨ ਵਿੱਚ ਪਿਤਾ ਦਾ ਦਾਨੀ। ਡਿੱਗੇ ਢੱਠਿਆਂ ਦਾ ਦਿਲ ਜਾਨੀ, ਬਚਪਨ ਵਿੱਚ ਪਿਤਾ ਦਾ ਦਾਨੀ। ਜੀਹਦਾ ਨਹੀਂ ਕੋਈ ਜੱਗ ਵਿੱਚ ਸਾਨੀ, ਦੁਖੀਆਂ ਦੇ ਦਿਲਦਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਢਲ ਕੇ ਤੀਰਾਂ ਵਿੱਚ ਬਲਵਾਨ, ਰੋਂਦੀ ਖਲਕਤ ਦੀ ਮੁਸਕਾਨ। ਢਲ ਕੇ ਤੀਰਾਂ ਵਿੱਚ ਬਲਵਾਨ, ਰੋਂਦੀ ਖਲਕਤ ਦੀ ਮੁਸਕਾਨ। ਜ਼ਾਲਮ ਦੁਸ਼ਟਾਂ ਲਈ ਤੂਫਾਨ, ਗੋਰੀ ਢਾਲ ਸ਼ਿੰਗਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਗਿੱਦੜਾਂ ਵਿੱਚ ਪਾ ਸ਼ੇਰ ਦੇ ਗੁਰਦੇ, ਗੁਰਮੁਖ ਜਿਉਂਦੇ ਕਰਤੇ ਮੁਰਦੇ। ਗਿੱਦੜਾਂ ਵਿੱਚ ਪਾ ਸ਼ੇਰ ਦੇ ਗੁਰਦੇ, ਗੁਰਮੁਖ ਜਿਉਂਦੇ ਕਰਤੇ ਮੁਰਦੇ। ਵੈਰੀ ਦੇਖ ਕੇ ਸ਼ਾਨਾਂ ਝੁਰਦੇ, ਜੋਗੀ ਸ਼ਾਹ ਸਵਾਰ ਦੀਆਂ। ਹੋ ਵੈਰੀ ਦੇਖ ਕੇ ਸ਼ਾਨਾਂ ਝੁਰਦੇ, ਜੋਗੀ ਸ਼ਾਹ ਸਵਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ। ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ ਮੇਰੇ ਕਲਗੀਧਾਰ ਦੀਆਂ।